ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦਾ ਵੱਡਾ ਉਪਰਾਲਾ, ਕੜਾਕੇ ਦੀ ਠੰਡ ਦੇ ਵਿੱਚ ਵੰਡੇ ਲੋਕਾਂ ਨੂੰ ਹੈਲਮਟ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Azad Soch. ਗੱਲ ਕਰਾਂਗੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਲੈ ਕੇ, ਜਿਨ੍ਹਾਂ ਦੇ ਵੱਲੋਂ ਕੜਾਕੇ ਦੀ ਠੰਡ ਦੇ ਵਿੱਚ ਮੋਟਰਸਾਈਕਲ ਸਵਾਰ ਲੋਕਾਂ ਨੂੰ ਜਿੱਥੇ ਸੇਫਟੀ ਵਰਤਣ ਦੀ ਅਪੀਲ ਕੀਤੀ, ਉੱਥੇ ਹੀ ਲੋਕਾਂ ਨੂੰ ਹੈਲਮਟ ਵੀ ਵੰਡੇ ਗਏ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਨਿਯਮਾਂ ਦੀ ਪਾਲਣਾ ਕੀਤੀ ਜਾਵੇ। ਜਿਹਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਲਾਲਜੀਤ ਭੁੱਲਰ ਦੇ ਵੱਲੋਂ ਖੁਦ ਸੜਕ ਦੇ ਉੱਤੇ ਆ ਕੇ ਉਹਨਾਂ ਦੇ ਵੱਲੋਂ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਹੈਲਮਟ ਵੰਡ ਕੇ ਉਹਨਾਂ ਨੂੰ ਸਾਵਧਾਨੀ ਵਰਤਣ ਦੀ ਅਪੀਲ ਵੀ ਕੀਤੀ ਗਈ ਹੈ।
ਸਾਰੇ ਹੀ ਜਿਹੜੇ ਮੋਟਰਸਾਈਕਲ ਜਾਂ ਕਾਰਾਂ ਗੱਡੀਆਂ ਚਲਾਉਂਦੇ ਆ ਭੈਣ ਭਰਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਅੱਜ ਅਸੀਂ ਰੋਡ ਸੇਫਟੀ ਮੰਥ ਜਿਹੜਾ ਭਾਰਤ ਸਰਕਾਰ ਵੱਲੋਂ ਇੱਕ ਜਨਵਰੀ ਤੋਂ ਸ਼ੁਰੂ ਕੀਤਾ ਗਿਆ ਸੀ, ਉਦਣ ਵੀ ਅਸੀਂ ਮੁਹਾਲੀ ਦੇ ਵਿੱਚ ਇਸੇ ਤਰ੍ਹਾਂ ਹੀ ਸ਼ੁਰੂਆਤ ਕਰਵਾ ਕੇ ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਐਨ ਜੀ ਓ ਆਈਆਂ, ਹੋਰ ਵੀ ਸਾਥੀ ਆਏ ਤੇ ਐਨ ਜੀ ਓ ਨੇ ਤੇ ਹੋਰ ਸਾਥੀਆਂ ਨੇ ਇਸ ਤਰ੍ਹਾਂ ਹੀ ਹੈਲਮਟ ਵੰਡ ਕੇ ਤੇ ਰੋਡ ਸੇਫਟੀ ਮੰਥ ਦੀ ਸ਼ੁਰੂਆਤ ਕਰਵਾਈ। ਤੇ ਅੱਜ ਵੀ ਅਸੀਂ ਉਸੇ ਤਹਿਤ ਇਹ ਇੱਕ ਮੈਸੇਜ ਦੇਣਾ ਹੁੰਦਾ ਆ ਵੀ ਸਾਨੂੰ ਸਾਰਿਆਂ ਨੂੰ ਆਪਦੀ ਜਾਨ ਦੀ, ਆਪਦੇ ਪਰਿਵਾਰ ਦੇ ਮੈਂਬਰਾਂ ਦੀ ਜਾਨ ਦੀ ਜਿਹੜੀ ਆ ਉਹ ਸਾਨੂੰ ਰਾਖੀ ਕਰਨੀ ਚਾਹੀਦੀ ਆ, ਪਰਵਾਹ ਕਰਨੀ ਚਾਹੀਦੀ ਆ। ਜਿੰਨੇ ਵੀ ਟੂ ਵੀਲਰ ਤੇ ਸਾਡੇ ਭੈਣਾਂ ਭਰਾ ਜਾਂਦੇ ਆ, ਜਿਨ੍ਹਾਂ ਦੇ ਚਲੋ ਸਿਰ ਤੇ ਪਗੜੀ ਆ ਉਹ ਤੇ ਸੇਫਟੀ ਆ, ਕੋਸ਼ਿਸ਼ ਕਰਨ ਵੀ ਚਲੋ ਸਾਰੇ ਪਗੜੀ ਬੰਨਣ। ਜਿਹੜੇ ਪਗੜੀ ਨਹੀਂ ਬੰਨ੍ਹਦੇ ਉਹ ਹੈਲਮਟ ਜ਼ਰੂਰ ਪਾਉਣ, ਹੈਲਮਟ ਪਾ ਕੇ ਆਪਣੇ ਸਿਰ ਦੀ ਜਿਹੜੀ ਸੁਰੱਖਿਆ ਉਹਨੂੰ ਜ਼ਰੂਰ ਕਰਨ। ਤੇ ਇਸੇ ਤਰ੍ਹਾਂ ਜਿਹੜੇ ਕੋਈ ਕਾਰਾਂ ਤੇ ਜਾਂਦੇ ਆ ਉਹ ਵੀ ਆਪਣੀ ਸੀਟ ਬੈਲਟ ਜ਼ਰੂਰ ਲਾਉਣ ਤੇ ਜਿਹੜੇ ਟ੍ਰੈਫਿਕ ਦੇ ਨਿਯਮ ਆ ਉਹਨਾਂ ਦੀ ਪਾਲਣਾ ਜ਼ਰੂਰ ਕਰਨ, ਕਿਉਂਕਿ ਜੇ ਆਪਣੀ ਜਾਨ ਆ ਤੇ ਫੇਰ ਹੀ ਜਾਨ ਆ। ਹਰ ਪਰਿਵਾਰ ਦੇ ਵਿੱਚ ਇੱਕ ਇੱਕ ਹੀ ਜੀ ਆ, ਇੱਕ ਇੱਕ ਹੀ ਬੱਚਾ ਆ, ਜਿਹਦੇ ਘਰ ਪਹਿਲਾ ਪੁੱਤ ਹੋ ਪੈਂਦਾ ਉਹ ਤੇ ਗਾਂਹ ਦੂਜਾ ਬੱਚਾ ਲੈਂਦਾ ਹੀ ਨਹੀਂ। ਪਰ ਮੈਂ ਨਾਲ ਇਹ ਵੀ ਬੇਨਤੀ ਕਰੂੰਗਾ ਸਾਰੇ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖ ਭਾਈਚਾਰੇ ਨੂੰ, ਵੀ ਆਪਾਂ ਨੂੰ ਘੱਟ ਤੋਂ ਘੱਟ ਹਰ ਪਰਿਵਾਰ ਦੇ ਵਿੱਚ ਤਿੰਨ ਬੱਚੇ ਜ਼ਰੂਰੀ ਚਾਹੀਦੇ ਆ, ਵੀ ਤਿੰਨ ਬੱਚੇ ਹੋਣ। ਆਪਾਂ ਜਾਇਦਾਦਾਂ ਦੇ ਚੱਕਰ 'ਚ, ਜ਼ਮੀਨਾਂ ਦੇ ਚੱਕਰ 'ਚ, ਘਰਾਂ ਦੇ ਚੱਕਰ 'ਚ ਵੀ ਵੰਡ ਵੰਡਾਈ ਹੋ ਜਾਣੀ ਆ। ਆਪਾਂ ਪਹਿਲਾਂ ਜੇ ਬੱਚਾ ਮੁੰਡਾ ਹੋ ਪੈਂਦਾ ਤੇ ਆਪਾਂ ਦੂਜਾ ਬੱਚਾ ਹੀ ਨਹੀਂ ਲੈਂਦੇ, ਚਾਂਸ ਹੀ ਨਹੀਂ ਲੈਂਦੇ। ਵੇਖੋ, ਜਿਹੜਾ ਇਨਸਾਨ ਧਰਤੀ ਤੇ ਆਉਂਦਾ ਨਾ, ਉਹਨੇ ਆਪੋ ਆਪਣੇ ਕਰਮ ਲੈਣੇ ਆ। ਕੁਦਰਤ ਨੇ ਉਹਨੂੰ ਉਹਦੀ ਪੜ੍ਹਾਈ ਲਿਖਾਈ, ਰੋਟੀ ਪਾਣੀ, ਜਾਇਦਾਦ, ਘਰ-ਬਾਰ ਸਾਰਾ ਕੁਝ ਪ੍ਰਮਾਤਮਾ ਨੇ ਉਹਦੇ ਲਈ ਭੇਜਣਾ ਵਾ। ਤੇ ਮੇਰੀ ਇਹੋ ਬੇਨਤੀ ਆ ਵੀ ਆਪਾਂ ਨੂੰ, ਕਿਉਂਕਿ ਪੰਜਾਬੀਆਂ ਦੀ, ਸਿੱਖਾਂ ਦੀ ਜਿਹੜੀ ਗਿਣਤੀ ਆ ਨਾ, ਸਿੱਖਾਂ ਦੀ ਗਿਣਤੀ ਆਪਣੀ ਜਿਹੜੀ ਮਰਦਮਸ਼ੁਮਾਰੀ ਹੋਈ ਉਹਦੇ ਵਿੱਚ ਸਭ ਤੋਂ ਘੱਟ ਜਿਹੜੀ ਜਨਸੰਖਿਆ ਆਪਣੀ ਸਿੱਖਾਂ ਦੀ ਆ, ਪੰਜਾਬੀਆਂ ਦੀ ਆ। ਤੇ ਸਾਰਿਆਂ ਦਾ ਹੀ ਇਸ ਤਰ੍ਹਾਂ ਹੀ ਆਉਂਦਾ ਵੀ ਜਿਹਦਾ ਪਹਿਲਾ ਬੱਚਾ ਬੇਟਾ ਹੋ ਪੈਂਦਾ ਉਹ ਦੂਜਾ ਬੱਚਾ ਨਹੀਂ ਲੈਂਦਾ। ਤੇ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਇਹੋ ਕਰਨੀ ਚਾਹੀਦੀ, ਬਾਕੀ ਤੇ ਪ੍ਰਮਾਤਮਾ ਦੇ ਵਾਸਤੇ, ਅਕਾਲ ਪੁਰਖ ਵਾਹਿਗੁਰੂ ਦੇ ਵਾਸਤੇ ਆ, ਤਿੰਨ ਬੱਚੇ ਘੱਟ ਤੋਂ ਘੱਟ ਹਰੇਕ ਪਰਿਵਾਰ ਦੇ ਵਿੱਚ, ਹਰੇਕ ਘਰ ਦੇ ਵਿੱਚ ਹੋਣੇ ਚਾਹੀਦੇ ਆ। ਤੇ ਮੈਂ ਹੁਣ ਬੇਨਤੀ ਕਰੂੰਗਾ, ਧੁੰਦ ਦੇ ਦਿਨ ਆ, ਧੁੰਦ ਦੇ ਦਿਨਾਂ ਦੇ ਵਿੱਚ ਜੇ ਕਿਸੇ ਨੂੰ ਬੜਾ ਕੋਈ ਜ਼ਰੂਰੀ ਕੰਮ ਕਾਰ ਆ ਤੇ ਉਹੋ ਹੀ ਨਿਕਲੇ, ਨਹੀਂ ਤੇ ਆ ਜਿਹੜੇ ਦਸ ਬਾਰਾਂ ਦਿਨ ਧੁੰਦ ਪੈਣੀ, ਕਿਉਂਕਿ ਆ ਵੀਹ ਜਨਵਰੀ ਤੋਂ ਬਾਅਦ ਤੇ ਵੈਸੇ ਮੌਸਮ ਠੀਕ ਹੋਣਾ ਸ਼ੁਰੂ ਹੋ ਜਾਣਾ ਵਾ। ਵੈਸੇ ਤੇ ਆ ਲੋਹੜੀ ਤੋਂ ਬਾਅਦ ਵੀ ਧੁੰਦ ਜਿਹੜੀ ਉਹ ਪੈਣੀ ਕਈ ਵਾਰ ਖਤਮ ਹੋ ਜਾਂਦੀ ਆ, ਪਰ ਕੋਸ਼ਿਸ਼ ਕਰਿਓ ਜਦੋਂ ਤੱਕ ਧੁੰਦ ਵਾਲਾ ਮੌਸਮ ਆ, ਆਪਾਂ ਜਿਹੜਾ ਦੂਰ ਦਰਾਡੇ ਜਾਣਾ ਜਾਂ ਕੋਈ ਕੋਈ ਨਹੀਂ ਕੰਮ ਤੇ ਐਵੇਂ ਆਪਾਂ ਨਾ ਜਾਈਏ, ਆਪਾਂ ਗੁਰੇਜ਼ ਕਰੀਏ ਆ ਧੁੰਦ ਦੇ ਦਿਨਾਂ 'ਚ ਸਫ਼ਰ ਕਰਨ, ਤਾਂ ਜੋ ਜਿਹੜੇ ਅਜਾਈਆਂ ਜਾਨਾਂ ਜਾਂਦੀਆਂ ਉਹ ਨਾ ਜਾਣ ਤੇ ਆਪਾਂ ਆਪਣੇ ਪਰਿਵਾਰਾਂ ਦੇ ਵਿੱਚ, ਆਪਦੇ ਘਰਾਂ ਦੇ ਵਿੱਚ ਸੇਫ ਰਹੀਏ। ਧੰਨਵਾਦ।
ਖੈਰ ਦੱਸ ਦਈਏ ਕਿ ਇੱਕ ਪਾਸੇ ਚਾਈਨਾ ਡੋਰ ਦਾ ਵੀ ਕਹਿਰ ਆ, ਪਰ ਹੈਲਮਟ ਦੇ ਨਾਲ ਵੈਸੇ ਵੀ ਸੇਫਟੀ ਆ। ਮੋਟਰਸਾਈਕਲ ਤੇ ਜਾਂ ਫਿਰ ਸਕੂਟਰੀ ਤੇ ਜਾਣ ਵਾਲੇ ਨੂੰ ਹੈਲਮਟ ਪਹਿਨਣਾ ਬੇਹੱਦ ਜ਼ਰੂਰੀ ਹੈ, ਜਿਹਦੇ ਚੱਲਦੇ ਲਾਲਜੀਤ ਭੁੱਲਰ ਦੇ ਵੱਲੋਂ ਵੀ ਲੋਕਾਂ ਨੂੰ ਹੈਲਮਟ ਵੰਡ ਲੋਕਾਂ ਨੂੰ ਹੈਲਮਟ ਵੰਡ ਕੇ ਉਹਨਾਂ ਨੂੰ ਵੀ ਸਾਵਧਾਨੀਆਂ ਵਰਤਣ ਦੀ ਅਪੀਲ ਕੀਤੀ ਤੇ ਨਿਯਮਾਂ ਦੀ ਪਾਲਣਾ ਦੀ ਅਪੀਲ ਕੀਤੀ ਗਈ ਹੈ। Bureau report, Azad Soch.